ਗੁਰੂ ਰੂਪ ਖਾਲਸਾ ਸਾਧ ਸੰਗਤ ਜੀ ਸਰਬੱਤ। ਅੱਜ ਇੱਕੀ ਦਿਨ ਹੋ ਗਏ ਸਾਨੂੰ ਇੱਥੇ ਸ਼ਾਹਪੁਰ ਜਾਜਨ ਦੇ ਵਿੱਚ ਕੈਂਪ ਲਾਇਆ, ਲੰਗਰ ਲਾਇਆ, ਜਿਹਦੇ ਵਿੱਚੋਂ ਅਸੀਂ ਇਹਨੂੰ ਕੇਂਦਰ ਬਣਾ ਕੇ ਵੱਡੀ ਪੱਧਰ ਤੇ ਰਾਹਤ ਸਮੱਗਰੀ ਵੰਡੀ ਹੈ। ਸੋ ਇਹ ਸ਼ਾਹਪੁਰ ਜਾਜਨ ਜਿਹੜਾ ਹੈ, ਰਾਵੀ ਦੇ ਬਿਲਕੁਲ ਨੇੜੇ ਪਿੰਡ ਹੈ। ਇੱਕ ਪਾਸੇ ਫਤਿਹਗੜ੍ਹ ਚੂੜੀਆਂ ਹੈ, ਦੂਜੇ ਪਾਸੇ ਡੇਰਾ ਬਾਬਾ ਨਾਨਕ ਹੈ। ਇੱਥੇ ਇੰਟਰਨੈਸ਼ਨਲ ਪੰਥਕ ਦਲ ਦੀ ਜਥੇਬੰਦੀ ਨੇ ਵੱਡੀ ਸੇਵਾ ਕੀਤੀ ਹੈ। ਇੱਥੋਂ ਦੇ ਮੁੱਖ ਪ੍ਰਬੰਧਕ ਸਾਡੇ ਦਲ ਦੇ ਐਕਟਿੰਗ ਪ੍ਰਧਾਨ ਬਾਬਾ ਜਤਿੰਦਰ ਸਿੰਘ ਜੀ, ਜਿਹੜੇ ਇਸ ਇਲਾਕੇ ਦੇ ਨੇ, ਉਹਨਾਂ ਨੇ ਕਮਾਂਡ ਸੰਭਾਲੀ ਤੇ ਸਾਰੀ ਜਥੇਬੰਦੀ ਇੱਥੇ ਆ ਕੇ ਸੇਵਾ ਕਰਦੀ ਰਹੀ। ਪ੍ਰਮੁੱਖ ਰੂਪ ਵਿੱਚ ਜਥੇਬੰਦੀ ਦੇ ਸਾਰੇ ਹੀ ਉੱਚ ਅਧਿਕਾਰੀਆਂ ਨੇ, ਅਹੁਦੇਦਾਰਾਂ ਨੇ, ਮੈਂਬਰਾਂ ਨੇ, ਵਰਕਰਾਂ ਨੇ ਬਹੁਤ ਬਾ ਕਮਾਲ ਸੇਵਾ ਕੀਤੀ ਹੈ। ਜਥੇਬੰਦੀ ਦੇ ਪ੍ਰਧਾਨ ਜਥੇਦਾਰ ਭਾਈ ਹਰਚੰਦ ਸਿੰਘ ਜੀ, ਜਿਹੜੇ ਇਸ ਵੇਲੇ ਕੈਨੇਡਾ 'ਚ ਨੇ, ਉਹਨਾਂ ਨੇ ਮਾਇਕ ਤੌਰ ਤੇ ਸੇਵਾ ਭੇਜੀ ਹੈ। ਇਹਨਾਂ ਨੇ ਸਮਝਦੇ ਕਿ ਇੱਕ ਸਪਲਾਈ ਲਾਈਨ ਸਾਡੀ ਤਕੜੀ ਰਹੀ। ਜੋ ਵੀ ਵਸਤੂਆਂ ਚਾਹੀਦੀਆਂ ਸੀ, ਤਰਪਾਲਾਂ, ਤੂੜੀ, ਹਰਾ ਚਾਰਾ, ਫੀਡ, ਰਾਸ਼ਨ ਆਦਿ ਉਹ ਭੇਜਦੇ ਵੀ ਰਹੇ ਤੇ ਨਿਗਰਾਨੀ ਵੀ ਕਰਦੇ ਰਹੇ। ਇਸੇ ਤਰ੍ਹਾਂ ਜਥੇਬੰਦੀ ਦੇ ਜਿੰਨੇ ਵੀ ਮੈਂਬਰ ਨੇ, ਸਾਡੇ ਪੈਨਲ ਮੈਂਬਰ ਬਾਬਾ ਚਰਨਜੀਤ ਸਿੰਘ ਜੀ ਜੱਸੋਵਾਲ, ਮੈਂਬਰ ਸ਼੍ਰੋਮਣੀ ਕਮੇਟੀ, ਭਾਈ ਜਗਤਾਰ ਸਿੰਘ ਜੀ, ਮੈਂਬਰ ਸ਼੍ਰੋਮਣੀ ਕਮੇਟੀ, ਸ਼ਹੀਦਾਂ ਤਰਨਾ ਦਲ ਦੇ ਮੁਖੀ ਦੁਆਬੇ ਦੇ, ਉਹ ਸਾਡੇ ਪੈਨਲ ਮੈਂਬਰ ਨੇ, ਉਹ ਵੀ ਭਾਈ ਸੱਜਣ ਸਿੰਘ ਜੀ ਸਾਡੇ ਮੁੱਖ ਸਲਾਹਕਾਰ ਨੇ। ਜਿੰਨੇ ਸਾਰੇ ਸਾਡੇ ਜ਼ਿਲ੍ਹਾ ਪ੍ਰਧਾਨ ਨੇ, ਸਭ ਨੇ ਬੜੇ ਪ੍ਰਧਾਨ ਨੇ, ਕਿਸਾਨ ਵਿੰਗ ਦੇ ਪ੍ਰਧਾਨ ਪੰਜਾਬ ਦੇ ਭਾਈ ਕਿਰਪਾ ਸਿੰਘ ਜੀ, ਉਹ ਪੂਰੀ ਜਥੇਬੰਦੀ ਦੇ ਨਾਲ ਡਟੇ ਹੋਏ ਨੇ ਹੁਸੈਨੀ ਵਾਲਾ ਵਿੱਚ। ਇਸੇ ਤਰ੍ਹਾਂ ਸਾਡੇ ਧਾਰਮਿਕ ਵਿੰਗ ਦੇ ਪੰਜਾਬ ਪ੍ਰਧਾਨ ਬਾਬਾ ਤਨਾਮ ਉਸੇ ਪਾਸੇ ਫਿਰੋਜ਼ਪੁਰ ਦੇ ਇਲਾਕੇ ਵਿੱਚ ਬੜੀ ਵੱਡੀ ਸੇਵਾ 'ਚ ਜੁਟੇ ਹੋਏ ਨੇ। ਸਾਡੀਆਂ ਬਾਹਰ ਦੀਆਂ ਇਕਾਈਆਂ ਨੇ ਬੜੀ ਵੱਡੀ ਸੇਵਾ ਕੀਤੀ। ਸੋ ਮੈਨੂੰ ਕਹਿਣ ਦੇ ਵਿੱਚ ਬੜਾ ਮਾਣ ਮਹਿਸੂਸ ਹੁੰਦਾ ਹੈ ਕਿ ਸਾਡੇ ਆਸਟ੍ਰੇਲੀਆ ਦੇ ਪ੍ਰਧਾਨ ਭਾਈ ਨਛੱਤਰ ਸਿੰਘ ਨੇ ਹੁਣ
ਦੂਜੀ ਵਾਰ ਇਹਨਾਂ ਨੇ ਵੱਡੀ ਵੱਡੀ ਸੇਵਾ ਭੇਜੀ ਸੀ, ਜਿਨ੍ਹਾਂ ਦੇ ਨਾਲ ਜਿਹੜੇ ਸਹਿਯੋਗੀ ਹੈ ਆਪ ਭਾਈ ਨਛੱਤਰ ਸਿੰਘ।
ਇੰਟਰਨੈਸ਼ਨਲ ਪੰਥ ਦਲ ਆਸਟ੍ਰੇਲੀਆ, ਇਹਨਾਂ ਨਾਲ ਭਾਈ ਵਰਿੰਦਰ ਸਿੰਘ ਜੀ, ਭਾਈ ਹਰਪ੍ਰੀਤ ਸਿੰਘ ਜੀ, ਇਸੇ ਤਰ੍ਹਾਂ ਨਰੇਸ਼ ਕੁਮਾਰ ਜੀ,
ਭਾਈ
ਭਾਈ
ਜੀਤ ਸਿੰਘ ਜੀ, ਇਸੇ ਤਰ੍ਹਾਂ ਭਾਈ ਬਖਸ਼ੀਸ਼ ਸਿੰਘ ਜੀ, ਭਾਈ ਹਰਮੇਲ ਸਿੰਘ ਜੀ, ਬੀਬੀ ਰਾਜ ਰਾਣੀ, ਹੋਰ ਬੀਬੀਆਂ ਵੱਲੋਂ ਵੀ ਸਾਂਝੇ ਤੌਰ ਤੇ ਸੇਵਾ ਕੀਤੀ ਗਈ। ਕੁਲਵਿੰਦਰ ਸਿੰਘ ਰਿੰਕੂ, ਉਹਨਾਂ ਨੇ ਵੀ ਬੜੀ ਵੱਡੀ ਸੇਵਾ ਕੀਤੀ। ਇਹਨਾਂ ਨੇ ਅੱਜ ਇੱਕ ਲੱਖ ਰੁਪਈਆ ਤੇ ਇੱਕ ਹਜ਼ਾਰ ਅੱਜ ਭੇਜਿਆ ਹੈ। ਇੰਨੀ ਮਾਇਆ ਪਹਿਲਾਂ ਭੇਜੀ ਸੀ, ਜਿਹਦੇ ਨਾਲ ਅਸੀਂ ਸਾਰੀ ਫੀਡ ਪਰਚੇਜ ਕੀਤੀ। ਹੋਰ ਵੀ ਜਿਹੜੀਆਂ ਸੰਗਤਾਂ ਨੇ ਮਾਇਆ ਭੇਜੀ, ਲੋੜੀਂਦਾ ਸਮਾਨ ਲਿਆ ਕੇ ਅਸੀਂ ਵੰਡਦੇ ਰਹੇ। ਇਸ
ਬਹੁਤ ਹੀ ਹਰਮਨ ਪਿਆਰੇ।
ਸੋ ਜੋ ਚੰਡੀਗੜ੍ਹ ਦੇ ਨੇੜੇ ਪਿੰਡ ਬਟਲਾਣਾ ਹੈ, ਜ਼ਿਲ੍ਹਾ ਮੋਹਾਲੀ ਵਿੱਚ, ਉੱਥੇ ਸਰਦਾਰ ਅੰਗਰੇਜ਼ ਸਿੰਘ ਜੀ ਪ੍ਰਧਾਨ ਗੁਰਦੁਆਰਾ ਸਾਹਿਬ ਦੇ, ਭਾਈ ਕਰਮ ਸਿੰਘ ਜੀ, ਗੁਰਪ੍ਰਕਾਸ਼ ਸਿੰਘ ਜੀ ਅਤੇ ਬਾਕੀ ਸਮੂਹ ਸੰਗਤ ਵੱਲੋਂ ਇੱਕ ਲੱਖ ਅੱਠ ਹਜ਼ਾਰ ਅੱਠ ਸੌ ਰੁਪਏ ਭੇਜੇ ਗਏ ਆ। ਇਹ ਮਾਇਆ ਸਾਰੀ ਲੈ ਕੇ ਹੜ੍ਹ ਪੀੜਤਾਂ ਵਾਸਤੇ ਇੱਥੇ ਪਹੁੰਚੇ ਹਨ। ਸੋ ਭਾਈ ਅੰਗਰੇਜ਼, ਭਾਈ ਭੁਪਿੰਦਰ ਸਿੰਘ ਜੀ, ਸੋ ਇਹਨਾਂ ਨੇ ਇਹ ਮਾਇਆ ਇੱਥੇ ਇਹ ਜਿਹੜੀ ਮਾਇਆ ਭੇਜੀ ਹੈ ਭਾਈ ਗੁਰਭੇਜ ਸਿੰਘ,
ਸੋ ਇਹਨਾਂ ਨੇ ਵੀ ਸੰਗਤਾਂ ਕੋਲੋਂ
ਕੇ ਮਾਇਆ ਇੱਥੇ ਭੇਜੀ ਹੈ, ਜਿਹਦੀਆਂ ਅਸੀਂ ਬੜੀਆਂ ਵੱਡੀ ਪੱਧਰ ਤੇ ਵਧੀਆ ਦਵਾਈਆਂ, ਪਸ਼ੂਆਂ ਦੀ ਦਵਾਈਆਂ ਅਤੇ ਪਸ਼ੂਆਂ ਦੀ ਫੀਡ, ਜਿਹੜੇ ਖਾਸ ਤੌਰ ਤੇ ਇਹਨਾਂ ਦਿਨਾਂ ਵਿੱਚ
ਬਹੁਤ ਵੱਡੀ ਲੋੜ ਹੈ। ਸੋ ਇਸੇ ਤਰ੍ਹਾਂ ਮੇਰੇ ਨਾਲ ਡਾਕਟਰ ਐਮ ਐਸ ਜਿਹੜੇ ਸਾਡੇ ਡਾਕਟਰ ਨੇ, ਬੀਬੀ ਜੀ ਇਹਨਾਂ ਦੇ ਘਰੋਂ ਡਾਕਟਰ ਨੇ, ਇਹ ਬੜੇ ਪਿੰਡਾਂ 'ਚ ਜਾ ਕੇ ਵੀ ਰਾਤ ਦਿਨ ਕੋਈ ਵੱਡੀਆਂ ਘਟਨਾਵਾਂ ਵੀ ਘਟਣੀਆਂ, ਮੈਂ ਹੁਣ ਜ਼ਿਕਰ ਨਹੀਂ ਕਰ ਸਕਦਾ, ਇੱਥੇ ਸਮਾਂ ਨਹੀਂ।
ਉਹਨਾਂ ਦਾ ਵੀ ਇਹਨਾਂ ਨੇ ਸੋ ਆਪਣੇ ਵਿੱਚ ਤੋਂ ਬਾਹਰ ਜਾ ਕੇ ਵੀ ਉਹਨਾਂ ਦਾ ਇਲਾਜ ਕੀਤਾ ਇਲਾਕੇ ਦੇ ਵਿੱਚ।
ਕਿ ਡਾਕਟਰ ਤਾਂ ਇਹੋ ਜਿਹੇ ਚਾਹੀਦੇ ਹਨ। ਇਸੇ ਤਰ੍ਹਾਂ ਭਾਈ ਕਿਰਪਾ ਸਿੰਘ ਨੇ ਇੱਕ ਮੈਡੀਕਲ ਕੈਂਪ ਨਾਲ ਰੱਖਿਆ ਹੋਇਆ ਹੈ, ਬਾਬਾ ਸਤਨਾਮ ਸਿੰਘ ਜੀ ਨੇ ਮੈਡੀਕਲ ਕੈਂਪ ਨਾਲ ਰੱਖਿਆ ਹੋਇਆ ਹੈ। ਸੋ ਸਾਰੀ ਜਥੇਬੰਦੀ ਨੇ ਅੱਜ ਸਾਡੇ ਨਾਲ ਸ੍ਰੀ ਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੇ ਜਨਮ ਸਥਾਨ ਦੇ ਜਥੇਦਾਰ ਬਾਬਾ ਬੂਟਾ ਸਿੰਘ ਜੀ, ਉਹ ਵੀ ਸਾਡੇ ਨਾਲ ਆਏ ਨੇ। ਸੋ ਉਹ ਕਈ ਦਿਨਾਂ ਤੋਂ ਇੱਥੇ ਲੰਗਰ ਵਿੱਚ ਸੇਵਾ ਨਿਭਾ ਰਹੇ ਨੇ। ਸੋ ਜਿੰਨੇ ਸਾਡੇ ਡਰਾਈਵਰ ਨੇ, ਵਰਕਰ ਨੇ, ਕੋਈ ਇਹ ਨਾ ਸਮਝੇ ਮੇਰਾ ਨਾਂ ਨਹੀਂ ਲਿਆ। ਸੋ ਸਾਡੀ ਜਥੇਬੰਦੀ ਦੇ ਹੋਰ ਵੀ, ਜਥੇਬੰਦੀ ਤੋਂ ਬਾਹਰ ਵੀ ਭਾਈ ਅਕਵਿੰਦਰ ਸਿੰਘ ਯੂ ਐਸ ਏ ਤੋਂ, ਉਹਨੇ ਬੜੀ ਵੱਡੀ
ਭੇਜੀ ਹੈ। ਉਹਨਾਂ ਦਾ
ਇਕਾਈ ਨੇ ਵੀ ਬਹੁਤ ਸਾਰੇ ਗੁਰਮੁਖਾਂ ਨੇ ਸੇਵਾ ਭੇਜੀ ਹੈ, ਜਿਹੜੇ ਅਸੀਂ ਪਰਸੋਂ ਨੂੰ ਹੁਸੈਨੀ ਵਾਲਾ ਜੋ ਰਾਹਤ ਲੈ ਕੇ ਜਾ ਰਹੇ ਹਾਂ, ਉੱਥੇ ਅਸੀਂ ਉਹਨਾਂ ਦਾ ਸਾਰਿਆਂ ਦਾ ਸਾਂਝੇ ਤੌਰ ਤੇ ਪੂਰਾ ਵੇਰਵਾ ਦੇਵਾਂਗੇ। ਸੋ ਅੱਜ ਜਿਹੜਾ ਪਿੰਡ ਵਾਲਿਆਂ ਨੇ ਵੀ ਇੱਥੇ ਬਹੁਤ ਵੱਡਾ ਸਹਿਯੋਗ ਦਿੱਤਾ ਹੈ ਤੇ ਹੁਣ ਕਿਉਂਕਿ ਪਾਣੀ ਲੱਥ ਚੁੱਕਾ ਹੈ, ਹੁਣ ਜਿਹੜੀ ਗਾਂਹ ਅਗਲੀ ਫਸਲਾਂ ਦੀ ਬਿਜਾਈ, ਜ਼ਮੀਨਾਂ ਨੂੰ ਪੱਧਰ ਕਰਨਾ, ਜੋ ਉਹਨਾਂ ਵਾਸਤੇ ਤੇਲ ਦੀ ਸਪਲਾਈ ਚਾਹੀਦੀ ਹੈ ਜਾਂ ਬੀਜ ਚਾਹੀਦੇ ਨੇ, ਖਾਦ ਚਾਹੀਦੀ ਹੈ, ਇਹਨਾਂ ਚੀਜ਼ਾਂ ਦੀ ਲੋੜ ਹੈ। ਸੋ ਇਸ ਕੈਂਪ ਵਿੱਚ ਜਿਨ੍ਹਾਂ ਜਿਨ੍ਹਾਂ ਨੇ ਵੀ ਤਨ ਮਨ ਧਨ ਦੇ ਨਾਲ ਸੇਵਾ ਕੀਤੀ ਹੈ, ਦਾਸ ਸਭਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੈ। ਅਖੀਰ ਵਿੱਚ ਇੱਕ ਬੇਨਤੀ ਕਰਦਾ ਹੈ, ਕੁਝ ਲੋਕ ਸੇਵਾ ਤੋਂ ਬੁਖਲਾਏ ਹੋਏ ਨੇ, ਪਤਾ ਨਹੀਂ ਕਿਸ ਗੱਲ ਦੀ ਬੁਖਲਾਹਟ ਹੈ। ਇਸ ਇਲਾਕੇ ਦੇ ਸਾਡੇ ਭਾਈ ਕਪਤਾਨ ਸਿੰਘ ਜੀ ਹੈ, ਸੋ ਉਹ ਦਲ ਦੇ ਸਾਡੇ ਸੀਨੀਅਰ ਮੈਂਬਰ ਨੇ ਇੰਗਲੈਂਡ ਦੇ। ਸੋ ਉਹਨਾਂ ਦਾ ਪਿੰਡ ਵੀ ਬਿਲਕੁਲ ਕੋਟ ਖਜ਼ਾਨਾ ਨਾਲ ਹੀ ਹੈ, ਖਜ਼ਾਨਾ ਕੋਟ ਦੇ ਰਹਿਣ ਵਾਲੇ ਆ ਉਹ। ਉਹਨਾਂ ਨੇ ਵੀ ਬੜੀ ਵੱਡੀ ਸੇਵਾ ਇੱਥੇ ਕੀਤੀ ਹੈ। ਸੋ ਪਿਛਲੇ ਦਿਨੀ ਗੁਰਦੁਆਰਾ ਸਹਿਰੀ ਸਟਰੀਟ ਵਿਖੇ ਉਹਨਾਂ ਤੇ ਇੱਕ ਜਥੇਬੰਦੀ ਦੇ ਆਗੂਆਂ ਨੇ ਕੁਝ ਭਾੜੇ ਦੇ ਬੰਦੇ ਬੁਲਾ ਕੇ ਉਹਨਾਂ ਤੇ ਹਮਲਾ ਕਰਵਾਇਆ। ਮੈਨੂੰ ਸਮਝ ਨਹੀਂ ਆਉਂਦੀ ਕਿ ਇਹ ਭਰਾ ਮਾਰੂ ਯੁੱਧ ਵਿੱਚ ਅਸੀਂ ਕੀ ਖੱਟਣਾ ਚਾਹੁੰਦੇ ਤੇ ਅੱਜ ਤੱਕ ਕੀ ਖੱਟ ਲਿਆ। ਫਿਰ ਵੀ ਮੈਂ ਇੰਟਰਨੈਸ਼ਨਲ ਪੰਥਕ ਦਲ ਦੀ ਜਿੰਨੀ ਵੀ ਸਾਡੀ ਇਕਾਈ ਹੈ, ਜਿੰਨੇ ਨੌਜਵਾਨ ਨੇ, ਜਿੰਨੇ ਵਰਕਰ ਨੇ, ਜਿੰਨੇ ਅਹੁਦੇਦਾਰ ਨੇ ਇੰਗਲੈਂਡ ਦੇ, ਮੈਂ ਸਭਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਤਹੱਮਲ ਦੇ ਨਾਲ ਗੁਰੂ ਸਾਹਿਬ ਤੇ ਭਰੋਸਾ ਰੱਖੋ। ਇਹ ਲੋਕ ਜਿਹੜੇ ਇਹੋ ਜਿਹੀ ਬੁਖਲਾਹਟ ਵਿੱਚ ਹੋਣ, ਉਹ ਬਹੁਤਾ ਕੁਝ ਨਹੀਂ ਖੱਟ ਸਕਦੇ, ਕੁੱਤਾ ਨਾਮ ਨਾ ਪ੍ਰਾਪਤ ਨਹੀਂ ਕਰ ਸਕਦੇ ਗੁਰੂ ਸਾਹਿਬ ਨੇ, ਕਿਉਂਕਿ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਮਹਾਰਾਜ ਦੀ ਹਜ਼ੂਰੀ ਦਾ ਕੋਈ ਖਿਆਲ ਅਦਬ ਨਹੀਂ ਰੱਖਿਆ ਗਿਆ। ਗੁਰਸਿੱਖ ਦੇ ਕੇਸਾਂ ਤੇ ਦਾੜੇ ਦਾ ਕੋਈ ਅਦਬ ਨਹੀਂ ਰੱਖਿਆ ਗਿਆ। ਇਹ ਵੀ ਕੋਈ ਸਿੱਖ ਨੇ, ਕਿਹਦੀ ਖਾਤਰ? ਆਪਣੀ ਚੌਧਰ ਦੀ ਖਾਤਰ ਲੜਾਈਆਂ ਲੜਦੇ ਨੇ। ਨਹੀਂ, ਇਹ ਸਭ ਕੁਝ ਸਾਹਮਣੇ ਆ ਜਾਵੇਗਾ। ਪੂਰੀ ਜਥੇਬੰਦੀ ਨੂੰ ਸੋ ਸ਼ਾਂਤਮਈ ਢੰਗ ਦੇ ਨਾਲ ਰਹਿ ਕੇ ਗੁਰੂ ਤੇ ਭਰੋਸਾ ਰੱਖ ਕੇ ਗੁਰਬਾਣੀ ਨਾਲ ਜੁੜਨਾ ਚਾਹੀਦਾ ਹੈ। ਸਭ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।